waheguru ji ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ ਘਰ ਪਹਿਲਾ ਅਸ਼ਟਪਦੀਆਂ। ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਸ ਸਿੱਖਾਂ ਨੇ ਬੇਨਤੀ ਕਰਦਿਆਂ ਪੁੱਛਿਆ ਕਿ ਸੱਚੇ ਪਾਤਸ਼ਾਹ ਜੀ, ਉਸ ਪਰਮੇਸ਼ਰ ਦਾ ਜਸ ਕਿਸ ਪ੍ਰਕਾਰ ਕਿਹਾ ਜਾਵੇ ਤੇ ਉਹ ਵੇਖਿਆ ਕਿਵੇਂ ਜਾਂਦਾ ਹੈ? ਤਾਂ ਸੁਣ ਕਰਕੇ ਸਤਿਗੁਰੂ ਸਾਹਿਬ ਜੀ ਸੋਰਠ ਰਾਗਣੀ ਦੇ ਵਿੱਚ ਘਰ ਪਹਿਲਾ ਤੋਂ ਭਾਵ ਪਹਿਲੇ ਸੁਰਤਾਲ ਵਿੱਚ 8-8 ਬੰਦਾਂ ਵਾਲੀ ਬਾਣੀ ਉਚਾਰਦਿਆਂ ਪਾਵਨ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਦਵੈਤ ਰੂਪ ਪਰਮੇਸ਼ਰ, ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸਭ ਜਗ ਜਿਨਹਿ ਉਪਾਇਆ ਭਾਈ ਕਰਨ ਕਾਰਣ ਸਮਰੱਥ। ਹੇ ਭਾਈ, ਜਿਸ waheguru ਨੇ ਸਾਰਾ ਜਗਤ ਪੈਦਾ ਕੀਤਾ ਹੈ ਅਤੇ ਜੋ ਸਾਰਿਆਂ ਕਾਰਜਾਂ ਦੇ ਕਰਨ ਨੂੰ ਸਮਰੱਥ ਹੈ, ਸਰਬ ਸ਼ਕਤੀਵਾਨ ਹੈ। ਜੀਉ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੀ ਵਥ। ਹੇ ਭਾਈ, ਆਪਣੀ ਚੇਤਨ ਸੱਤਾ ਰੂਪੀ ਵਸਤੂ ਦੇ ਕਰਕੇ ਜਿਸ waheguru ਨੇ ਜੀਵ ਦਾ ਸੂਖਮ ਤੱਤਾਂ ਦੁਆਰਾ, ਸੂਖਮ ਤੇ ਸਥੂਲ ਤੱਤਾਂ ਦੁਆਰਾ ਸਥੂਲ ਪਿੰਡ ਸਰੀਰ ਸਾਜਿਆ ਹੈ, ਜੀਵ ਦਾ ਸੂਖਮ ਸਥੂਲ ਕਾਰਨ ਪਿੰਡ ਸਰੀਰ ਸਾਜਣਾ ਕੀਤਾ ਹੈ। ਕਿਨ ਕਹੀਐ ਕਿਉ ਦੇਖੀਐ ਭਾਈ ਕਰਤਾ ਏਕ ਅਕਥ। ਹੇ ਭਾਈ, ਜੋ ਅਦਵੈਤ ਰੂਪ ਪਰਮੇਸ਼ਰ ਸਾਰੇ ਜਗਤ ਨੂੰ ਰਚਣ ਵਾਲਾ ਸ਼ਕਤੀ ਬਿਰਤੀ ਕਰਕੇ ਕਥਨ ਤੋਂ ਰਹਿਤ ਹੈ, ਉਸ ਦੇ ਸਰੂਪ ਨੂੰ ਕਿਸ ਪ੍ਰਕਾਰ ਆਖਣਾ ਕਰੀਏ ਤੇ ਕਿਵੇਂ ਉਸ ਦੇ ਸਰੂਪ ਨੂੰ ਦੇਖਣਾ ਕਰੀਏ। ਗੁਰ ਗੋਵਿੰਦ ਸਲਾਹੀਐ ਭਾਈ ਜਿਸ ਤੇ ਜਾਪੈ ਤਥ। ਹੇ ਭਾਈ, ਗੋਬਿੰਦ ਗੋ ਪ੍ਰਿਥਵੀ ਦੀ ਵਿੰਦ ਰੱਖਿਆ ਕਰਨ ਵਾਲੇ ਪਰਮੇਸ਼ਰ ਦਾ ਰੂਪ ਸਤਿਗੁਰਾਂ ਦੀ ਸਿਫਤ ਕਰੀਏ, ਜਿਸ ਸਤਿਗੁਰਾਂ ਦੀ ਕਿਰਪਾ ਤੋਂ ਹੀ ਸਾਰ ਸਿਧਾਂਤ ਰੂਪ ਪਰਮੇਸ਼ਰ ਜਾਣਿਆ ਜਾ ਸਕਦਾ ਹੈ। ਅਰਥਾਤ ਜਿਵੇਂ ਦੁੱਧ ਰਿੜਕ ਕੇ ਲੱਸੀ ਛੱਡ ਕੇ ਮੱਖਣ ਗ੍ਰਹਿਣ ਕਰੀਦਾ ਹੈ, ਇਸੇ ਪ੍ਰਕਾਰ ਗੁਰਾਂ ਦੀ ਕਿਰਪਾ ਦੁਆਰਾ ਮਨ ਰੂਪੀ ਦੁੱਧ ਨੂੰ ਰਿੜਕ ਕੇ ਵਿਸ਼ੇ ਰੂਪੀ ਲੱਸੀ ਛੱਡ ਕੇ ਬ੍ਰਹਮਾਨੰਦ ਰੂਪੀ ਮੱਖਣ ਦਾ ਸਿਧਾਂਤ ਜਾਣਿਆ ਜਾਂਦਾ ਹੈ। ਸਤਿਗੁਰੂ ਸਾਹਿਬ ਜੀ ਆਪਣੇ ਮਨ ਨੂੰ ਸੰਬੋਧਨ ਕਰਦਿਆਂ ਸਿੱਖਾਂ ਨੂੰ ਸਿੱਖਿਆ ਦਿੰਦੇ ਹਨ। ਮੇਰੇ ਮਨ ਜਪੀਐ ਹਰ ਭਗਵੰਤਾ।
ਹੇ ਮੇਰੇ ਮਨਾ, ਸਦਾ ਹੀ ਪਰਮੇਸ਼ਰ ਦਾ, ਭਗਵਾਨ ਦਾ ਨਾਮ ਜਪਣਾ ਕਰੀਏ। ਹੇ ਮੇਰੇ ਪਿਆਰਿਓ, ਮਨ ਕਰਕੇ ਜੋ ਭਗਵੰਤਾ ਖਟ ਭਗਾਂ ਸੰਪੰਨ ਪਰਮੇਸ਼ਰ ਹੈ, ਉਸ ਦਾ ਜਾਪ ਕਰੀਏ। ਨਾਮ ਦਾਨ ਦੇ ਜਨ ਆਪਣੇ ਦੂਖ ਦਰਦ ਕਾ ਹੰਤਾ ਰਹਾਉ। ਜੋ ਪਰਮੇਸ਼ਰ ਆਪ ਦੇ ਜਨ ਸੇਵਕ ਜਾਣ ਕੇ ਨਾਮ ਦਾ ਦਾਨ ਬਖਸ਼ ਦਿੰਦਾ ਹੈ ਅਤੇ ਜੰਮਣ ਮਰਨ ਦੇ ਦੁੱਖਾਂ ਦਾ, ਅਵਿਦਿਆ ਦੀਆਂ ਪੀੜਾਂ ਦਾ ਹੰਤਾ ਕਹੀਏ ਨਾਸ਼ ਕਰਨ ਵਾਲਾ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਜਾ ਕੈ ਘਰ ਸਭ ਕਿਛ ਹੈ ਭਾਈ, ਨਉ ਨਿਧ ਭਰੇ ਭੰਡਾਰ। ਹੇ ਭਾਈ, ਜਿਸ ਸਤਿਗੁਰਾਂ ਪਰਮੇਸ਼ਰ ਦੇ ਘਰ ਵਿੱਚ ਸਾਰਾ ਕੁਝ ਧਰਮ, ਅਰਥ, ਕਾਮ, ਮੋਖ ਆਦਿਕ ਪਦਾਰਥ ਹਨ ਅਤੇ ਨੌ ਨਿਧੀਆਂ ਅਸਨ ਵਸਨ ਭੂ ਕਨਕ ਪਦਮ ਮਹਾਪਦਮ ਨੀਲ ਆਦਿਕਾਂ ਦੇ ਨਾਲ ਭੰਡਾਰੇ ਖਜ਼ਾਨੇ ਭਰੇ ਹੋਏ ਹਨ। ਤਿਸ ਕੀ ਕੀਮਤ ਨਾ ਪਵੈ ਭਾਈ, ਊਚਾ ਅਗਮ ਅਪਾਰ। ਹੇ ਭਾਈ, ਉਸ waheguru ਦੀ ਕਿਸੇ ਪਾਸੋਂ ਵੀ ਉਪਮਾ ਰੂਪ ਵਿੱਚ ਕੀਮਤ ਨਹੀਂ ਪੈਂਦੀ। ਉਹ ਸਾਰਿਆਂ ਤੋਂ ਉੱਚਾ ਕਹੀਏ ਸ੍ਰੇਸ਼ਟ, ਤ੍ਰੈਕਾਲ ਅਬਾਧ ਰੂਪ, ਅਗਮ ਮਨ ਦੀ ਅਗੰਮਤਾ ਤੋਂ ਪਰੇ ਤੇ ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ। ਜੀਅ ਜੰਤ ਪ੍ਰਤਪਾਲਦਾ ਭਾਈ, ਨਿਤ ਨਿਤ ਕਰਦਾ ਸਾਰ। ਹੇ ਭਾਈ, ਉਹ ਪਰਮੇਸ਼ਰ ਜੀ ਸੂਖਮ ਜੀਵ ਮੱਛਰ ਕੀੜੀ ਆਦਿ ਤੋਂ ਲੈ ਕੇ ਜੰਤ ਅਸਥੂਲ ਜੀਵ ਬ੍ਰਹਮਾ ਆਦਿ ਤੱਕ ਸਾਰਿਆਂ ਦੇ ਤਾਈਂ ਪਾਲਣਾ ਕਰਦਾ ਹੈ ਅਤੇ ਨਿਤਾ ਪ੍ਰਤੀ ਸਾਰਿਆਂ ਦੀ ਸਾਰ ਸੰਭਾਲ ਕਰਦਾ ਹੈ। ਸਤਿਗੁਰ ਪੂਰਾ ਭੇਟੀਐ ਭਾਈ, ਸ਼ਬਦ ਮਿਲਾਵਣ ਹਾਰ। ਹੇ ਭਾਈ, ਉਸ ਨਿਰੰਕਾਰ ਦਾ ਸਰੂਪ ਪੂਰਨ ਸਤਿਗੁਰਾਂ ਨੂੰ ਭੇਟੀਐ ਮਿਲਣਾ ਕਰੀਏ, ਜੋ ਸ਼ਬਦ ਉਪਦੇਸ਼ ਦੀ ਦਾਤ ਦੇ ਕੇ waheguru ਨਾਲ ਮਿਲਾਉਣ ਵਾਲੇ ਹਨ। ਸੱਚੇ ਚਰਨ ਸਰੇਵੀਐ ਭਾਈ, ਭਰਮ ਭਉ ਹੋਵੈ ਨਾਸ। ਹੇ ਭਾਈ, ਪਰਮੇਸ਼ਰ ਦਾ ਸਰੂਪ ਸੱਚੇ ਸਤਿਗੁਰਾਂ ਦੇ ਚਰਨਾਂ ਕਮਲਾਂ ਦਾ ਸਰੇਵੀਐ ਸੇਵਨ ਕਰੀਏ ਤਾਂ ਸਤਿਗੁਰਾਂ ਦੀ ਕਿਰਪਾ ਨਾਲ ਪੰਜ ਪ੍ਰਕਾਰ ਦਾ ਭਰਮ ਕਹੀਏ ਭੁਲੇਖਾ, ਸੱਤ ਪ੍ਰਕਾਰ ਦਾ ਭਉ ਡਰ ਨਾਸ ਕਹੀਏ ਨਸ਼ਟ ਹੋ ਜਾਂਦਾ ਹੈ। ਮਿਲ ਸੰਤ ਸਭਾ ਮਨ ਮਾਂਜੀਐ ਭਾਈ, ਹਰ ਕੈ ਨਾਮ ਨਿਵਾਸ। ਹੇ ਭਾਈ, ਸ਼ਾਂਤ ਆਤਮਾ ਭਾਵ ਮਹਾਤਮਾ ਜਨਾਂ ਦੀ ਸਭਾ ਸੰਗਤ ਵਿੱਚ ਮਿਲ ਕੇ ਚਿੱਤ ਦੀ ਵਾਸ਼ਨਾ ਰੂਪੀ ਮੈਲ ਨੂੰ ਪ੍ਰੇਮ ਦਾ ਜਲ ਪਾ ਕੇ ਸੰਤਾਂ ਗੁਰਾਂ ਦੀ ਵਿਚਾਰ ਰੂਪੀ ਕੂਚੀ ਦੁਆਰਾ ਮਾਂਜਣਾ ਕਰੀਏ ਤਾਂ ਪਰਮੇਸ਼ਰ ਦੇ ਨਾਮ ਵਿੱਚ ਮਨ ਦਾ ਵਾਸਾ ਹੁੰਦਾ ਹੈ। ਮਿਟੈ ਅੰਧੇਰਾ ਅਗਿਆਨਤਾ ਭਾਈ, ਕਮਲ ਹੋਵੈ ਪਰਗਾਸ।
ਹੇ ਭਾਈ, ਜਿਸ ਕਰਕੇ ਹਿਰਦੇ ਵਿੱਚੋਂ ਅਗਿਆਨਤਾ ਦਾ ਹਨੇਰਾ ਮਿਟ ਭਾਵ ਨਾਸ਼ ਹੋ ਜਾਂਦਾ ਤੇ ਹਿਰਦੇ ਰੂਪੀ ਕਮਲ ਵਿੱਚ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਭਾਵ ਕਰੁਣਾ, ਮੁਦਤਾ, ਮੈਤਰੀ, ਉਪੇਖਿਆ ਆਦਿ ਪੰਖੜੀਆਂ ਖਿੜ ਜਾਂਦੀਆਂ ਹਨ। ਗੁਰਬਚਨੀ ਸੁਖ ਊਪਜੈ ਭਾਈ, ਸਭ ਫਲ ਸਤਿਗੁਰ ਪਾਸ। ਹੇ ਭਾਈ, ਇਉਂ ਸਤਿਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਸੁਖ ਆਨੰਦ ਉਤਪੰਨ ਹੁੰਦਾ ਹੈ, ਕਿਉਂਕਿ ਸਾਰੇ ਸਰਵਣ, ਮੰਨਣ, ਨਿਧਿਆਸਣ ਗਿਆਨ, ਸਰੂਪ ਦੀ ਸਾਖਿਆਤਤਾ ਦਾ ਗਿਆਨ, ਤਤ ਤੁੰਗ ਦੇ ਸੰਸ਼ੋਧਨ ਦਾ ਗਿਆਨ ਇਤਿਆਦਿ ਫਲ ਸਤਿਗੁਰਾਂ ਦੇ ਪਾਸ ਕਹੀਏ ਕੋਲੋਂ ਹੀ ਮਿਲਦੇ ਹਨ। ਮੇਰਾ ਤੇਰਾ ਛੋਡੀਐ ਭਾਈ, ਹੋਈਐ ਸਭ ਕੀ ਧੂਰ। ਹੇ ਭਾਈ, ਇਹ ਮੇਰਾ ਪਦਾਰਥ ਹੈ, ਇਹ ਤੇਰਾ ਪਦਾਰਥ ਹੈ। ਮੇਰਪੁਣਾ ਜੀਵ ਦੀ ਅਲਬਗਤਾ ਦਾ, ਤੇਰਪੁਣਾ ਈਸਰ ਦੀ ਸਰਬਗਤਾ, ਇਹ ਦੋਵੇਂ ਛੱਡ ਦਈਏ। ਮੇਰ ਤੇਰ ਛੱਡ ਕੇ ਸਾਰਿਆਂ ਦੇ ਚਰਨਾਂ ਦੀ ਧੂੜ ਹੋਣਾ ਕਰੀਏ, ਭਾਵ ਨਿਮਰਤਾ ਧਾਰਨ ਕਰ ਲਈਏ, ਤਾਂ ਉਸ ਵੇਲੇ ਘਟ ਘਟ ਬ੍ਰਹਮ ਪਸਾਰਿਆ ਭਾਈ, ਪੇਖੈ ਸੁਣੈ ਹਜੂਰ। ਹੇ ਭਾਈ, ਜੋ ਚਾਰ ਖਾਣੀਆਂ ਦੀਆਂ ਘਟਾਂ ਘਟਾਂ ਵਿੱਚ ਬ੍ਰਹਮ ਪਰਮੇਸ਼ਰ ਨੇ ਆਪਣੇ ਸਰੂਪ ਨੂੰ ਫੈਲਾਇਆ ਹੋਇਆ ਹੈ ਤੇ ਸਾਰਿਆਂ ਦੇ ਹਜੂਰ ਅੰਗ ਸੰਗ ਹੋ ਕੇ ਸਭ ਦੇ ਕਰਤੱਬਾਂ ਨੂੰ ਵੇਖਦਾ, ਸਭ ਦੀਆਂ ਗੁਪਤ ਗੱਲਾਂ ਨੂੰ ਸੁਣਦਾ, ਉਹ ਮਸਤ ਹੋ ਜਾਂਦਾ ਹੈ। ਜਿਤ ਦਿਨ ਵਿਸਰੈ ਪਾਰ ਬ੍ਰਹਮ ਭਾਈ, ਤਿਤ ਦਿਨ ਮਰੀਐ ਝੂਰ। ਹੇ ਭਾਈ, ਜਿਸ ਦਿਨ ਐਸਾ ਪਾਰ ਬ੍ਰਹਮ ਪਰਮੇਸ਼ਰ ਵਿਸਰੈ ਕਹੀਏ ਭੁੱਲ ਜਾਵੇ, ਉਸ ਦਿਨ ਝੂਰ ਪਸ਼ਚਾਤਾਪ ਕਰਕੇ ਮਰਨਾ ਹੁੰਦਾ ਹੈ, ਭਾਵ ਦੁਖੀ ਹੋਈਦਾ ਹੈ। ਕਰਨ ਕਰਾਵਨ ਸਮਰੱਥੋ ਭਾਈ, ਸਰਬ ਕਲਾ ਭਰਪੂਰ। ਹੇ ਭਾਈ, ਉਹ waheguru ਸਾਰਿਆਂ ਕਾਰਜਾਂ ਦੇ ਕਰਨ ਕਰਾਉਣੇ ਨੂੰ ਸਰਬ ਸ਼ਕਤੀਵਾਨ ਹੈ ਅਤੇ ਸਾਰੀਆਂ ਕਲਾ ਸ਼ਕਤੀਆਂ ਕਰਕੇ ਭਰਪੂਰ ਲਬਾਲਬ ਭਰਿਆ ਹੋਇਆ ਹੈ। ਪ੍ਰੇਮ ਪਦਾਰਥ ਨਾਮ ਹੈ ਭਾਈ, ਮਾਇਆ ਮੋਹ ਬਿਨਾਸ਼। ਹੇ ਭਾਈ, ਪ੍ਰੇਮ ਰੂਪੀ ਪਦਾਰਥ ਨੂੰ ਦੇਣ ਵਾਲਾ ਪਰਮੇਸ਼ਰ ਦਾ ਨਾਮ ਹੈ। ਭਾਵ ਜੇ ਹਿਰਦੇ ਵਿੱਚ ਪ੍ਰੇਮ ਹੋਵੇ ਤਾਂ ਨਾਮ ਪਦਾਰਥ ਪ੍ਰਾਪਤ ਹੁੰਦਾ ਹੈ ਤੇ ਨਾਮ ਕਰਕੇ ਪ੍ਰੇਮ ਪਦਾਰਥ ਪ੍ਰਾਪਤ ਹੁੰਦਾ ਹੈ, ਜਿਸ ਕਰਕੇ ਮਾਇਆ ਦਾ ਮੋਹ ਸਨੇਹ ਵਿਸ਼ੇਸ਼ ਕਰਕੇ ਨਾਸ਼ ਹੋ ਜਾਂਦਾ ਹੈ। ਤਿਸ ਭਾਵੈ ਤਾ ਮੇਲ ਲਏ ਭਾਈ, ਹਿਰਦੈ ਨਾਮ ਨਿਵਾਸ।
ਹੇ ਭਾਈ, ਜੇਕਰ ਜੀਵ ਦੇ ਉਸ waheguru ਨੂੰ, ਸਤਿਗੁਰੂ ਨੂੰ ਸ਼ਰਧਾ ਭਾਵਨਾ ਜਾਂ ਸਾਧਨ ਭਾ ਜਾਣ ਤਾਂ ਆਪਣੇ ਚਰਨਾਂ ਨਾਲ ਮੇਲ ਲੈਂਦਾ ਹੈ ਅਤੇ ਹਿਰਦੇ ਚਿੱਤ ਵਿੱਚ ਨਾਮ ਦਾ ਵਾਸਾ ਹੋ ਜਾਂਦਾ ਹੈ। ਗੁਰਮੁਖ ਕਮਲ ਪਰਗਾਸੀਐ ਭਾਈ, ਹਿਰਦੈ ਹੋਵੈ ਪਰਗਾਸ। ਹੇ ਭਾਈ, ਉਸ ਪਰਮੇਸ਼ਰ ਦਾ ਪ੍ਰਤਾਪ ਤੇਜ ਪ੍ਰਭਾਵ ਹੇ ਭਾਈ ਗੁਰਮੁਖਾਂ ਦੀ ਸੰਗਤ ਕਰਕੇ ਹਿਰਦੇ ਵਿੱਚ ਪਰੋਖ ਗਿਆਨ ਰੂਪ ਕਮਲ ਕਰੁਣਾ ਮੈਤਰੀ ਮੁਦਤਾ ਦੀਆਂ ਪੰਖੜੀਆਂ ਸਹਿਤ ਪ੍ਰਗਾਸੀਐ ਖਿੜ ਆਉਂਦਾ ਹੈ ਤੇ ਫਿਰ ਹਿਰਦੇ ਵਿੱਚ ਅਪਰੋਖ ਗਿਆਨ ਦੁਆਰਾ ਬ੍ਰਹਮ ਦੇ ਸਰੂਪ ਦੀ ਸਾਖਿਆਤਤਾ ਦਾ ਪ੍ਰਕਾਸ਼ ਹੋ ਜਾਂਦਾ ਹੈ। ਪ੍ਰਗਟਿਆ ਪ੍ਰਗਟ ਭਇਆ ਪ੍ਰਤਾਪ ਪ੍ਰਭ ਭਾਈ, ਮੌਲਿਆ ਧਰਤ ਆਕਾਸ। ਹੇ ਭਾਈ, ਉਸ ਪਰਮੇਸ਼ਰ ਦਾ ਪ੍ਰਤਾਪ ਤੇਜ ਪ੍ਰਭਾਵ ਸਾਰੇ ਪ੍ਰਤੱਖ ਹੋ ਰਿਹਾ ਹੈ, ਜੋ ਧਰਤੀ ਤੇ ਆਕਾਸ਼ ਵਿੱਚ ਮੌਲਿਆ ਖਿੜਿਆ ਭਾਵ ਮਿਲਿਆ ਹੋਇਆ ਹੈ। ਐਸਾ ਗੁਰਮੁਖਾਂ ਦੀ ਸੰਗਤ ਕਰਕੇ ਹਿਰਦੇ ਨੇ ਜਾਣ ਲਿਆ ਹੈ। ਬੁੱਧੀ ਰੂਪ ਧਰਤੀ ਤੇ ਹਿਰਦੇ ਰੂਪੀ ਆਕਾਸ਼ ਵਿੱਚ ਖਿੜਿਆ ਹੋਇਆ ਹੈ। ਗੁਰ ਪੂਰੈ ਸੰਤੋਖਿਆ ਭਾਈ, ਅਹਨਿਸ ਲਾਗਾ ਭਾਉ। ਹੇ ਭਾਈ, ਜਦੋਂ ਪੂਰਿਆਂ ਸਤਿਗੁਰਾਂ ਦੁਆਰਾ ਚਿੱਤ ਸੰਤੁਸ਼ਟ ਭਾਵ ਸੰਤੋਖ ਦੇ ਸਹਿਤ ਹੋ ਗਿਆ ਤਾਂ ਫਿਰ ਰਾਤ ਦਿਨੇ waheguru ਦਾ ਭਾਉ ਪ੍ਰੇਮ ਲੱਗ ਜਾਂਦਾ ਹੈ। ਰਸਨਾ RAM ਰਵੈ ਸਦਾ ਭਾਈ, ਸਾਚਾ ਸਾਧ ਸੁਆਉ। ਹੇ ਭਾਈ, ਜੋ ਪੁਰਖ ਹਮੇਸ਼ਾ ਜੀਭਾ ਨੂੰ ਪ੍ਰੇਮ ਰਸ ਵਿੱਚ ਰਸਾ ਕੇ ਪਰਮੇਸ਼ਰ ਦੇ ਨਾਮ ਨੂੰ ਰਵੈ ਕਹੀਏ ਉਚਾਰਦੇ ਰਹਿੰਦੇ ਆ, ਉਹਨਾਂ ਨੂੰ ਸੱਚੇ ਧਰਮ ਸੱਚੇ ਪਰਮ ਸੁਆਉ ਪ੍ਰਯੋਜਨ ਰੂਪ ਬ੍ਰਹਮ ਦਾ ਸਵਾਦ ਰਸ ਆਇਆ ਹੈ। ਕਰਨੀ ਸੁਣ ਸੁਣ ਜੀਵਿਆ ਭਾਈ, ਨਿਹਚਲ ਪਾਇਆ ਥਾਉ। ਹੇ ਭਾਈ, ਜਿਨ੍ਹਾਂ ਦਾ ਕਰਨੀ ਕੰਨਾਂ ਦੇ ਨਾਲ ਪਰਮੇਸ਼ਰ ਦਾ ਜਸ ਸੁਣ ਸੁਣ ਕੇ ਮਨ ਆਤਮਿਕ ਜੀਵਨ ਵੱਲ ਜਿਉਂਦਾ ਹੋ ਗਿਆ, ਹਰਾ ਭਰਾ ਹੋ ਗਿਆ, ਉਹਨਾਂ ਨੇ ਤੁਰੀਆ ਪਦ ਰੂਪੀ ਨਿਹਚਲ ਅਚਲ ਥਾਂ ਪਾ ਲਿਆ ਹੈ, ਭਾਵ ਪ੍ਰਾਪਤ ਕਰ ਲਿਆ ਹੈ। ਜਿਸ ਪਰਤੀਤ ਨ ਆਵਈ ਭਾਈ, ਸੋ ਜੀਅੜਾ ਜਲ ਜਾਉ। ਹੇ ਭਾਈ, ਜਿਸ ਪੁਰਖਾਂ ਨੂੰ ਪਰਮੇਸ਼ਰ ਤੇ ਪ੍ਰਤੀਤ ਭਰੋਸਾ ਨਹੀਂ ਆਉਂਦਾ, ਉਹ ਜੀਅੜਾ ਜੀਵ ਤਾਂ ਸੜ ਜਾਣ, ਭਾਵ ਉਹ ਤਾਂ ਵਿਸ਼ੇ ਰੂਪੀ ਅੱਗ ਵਿੱਚ ਹੀ ਸੜ ਜਾਂਦੇ ਆ। ਬਹੁ ਗੁਣ ਮੇਰੇ ਸਾਹਿਬੈ ਭਾਈ, ਹਉ ਤਿਸ ਕੈ ਬਲ ਜਾਉ। ਹੇ ਭਾਈ, ਮੇਰੇ ਸਾਹਿਬੈ ਮਾਲਕ waheguru ਵਿੱਚ ਬਹੁ ਕਹੀਏ ਬੇਅੰਤ ਗੁਣ ਹਨ। ਅਸੀਂ ਉਸ waheguru ਦੇ ਉੱਪਰੋਂ ਬਲਿਹਾਰ ਕੁਰਬਾਨ ਜਾਂਦੇ ਹਾਂ। ਤੁਸੀਂ ਵੀ ਗੁਰਸਿੱਖੋ ਬਲਿਹਾਰ ਜਾਣਾ ਕਰੋ।
ਉਹ ਨਿਰਗੁਣਿਆਰੇ ਪਾਲਦਾ ਭਾਈ, ਦੇ ਨਿਥਾਵੇ ਥਾਉ। ਹੇ ਭਾਈ, ਉਹ ਪਰਮੇਸ਼ਰ ਨਿਰਗੁਣਿਆਰੇ ਗੁਣਾਂ ਤੋਂ ਹੀਣਿਆਂ ਦੀ ਪਾਲਣਾ ਕਰਦਾ ਹੈ ਤੇ ਜਿਨ੍ਹਾਂ ਦਾ ਕੋਈ ਟਿਕਾਣਾ ਨਹੀਂ, ਉਹਨਾਂ ਨੂੰ ਸਾਧ ਸੰਗਤ ਰੂਪੀ ਤੁਰੀਆ ਪਦ ਰੂਪੀ ਸਥਾਨ ਵਿੱਚ ਥਾਂ ਬਖਸ਼ ਦਿੰਦਾ ਹੈ। ਰਿਜਕ ਸੰਬਾਹੇ ਸਾਸ ਸਾਸ ਭਾਈ, ਗੂੜਾ ਜਾ ਕਾ ਨਾਉ। ਹੇ ਭਾਈ, ਉਹ ਪਰਮੇਸ਼ਰ ਸਾਰਿਆਂ ਨੂੰ ਸਵਾਸ ਸਵਾਸ ਰੋਜੀ ਪਹੁੰਚਾਉਂਦਾ ਹੈ, ਜਿਸ ਦਾ ਨਾਮ ਮਨ ਨੂੰ ਪ੍ਰੇਮ ਰੰਗ ਵਿੱਚ ਗਾੜ੍ਹਾ ਰੰਗਣ ਵਾਲਾ ਹੈ, ਭਾਵ ਸੰਘਣਾ ਆਨੰਦ ਦੇਣ ਵਾਲਾ ਹੈ, ਜਿਸ ਦਾ ਨਾਮ ਗੁਪਤ ਨਹੀਂ ਸਾਰੀ ਦੁਨੀਆ ਵਿੱਚ ਪ੍ਰਗਟ ਹੈ। ਜਿਸ ਗੁਰ ਸਾਚਾ ਭੇਟੀਐ ਭਾਈ, ਪੂਰਾ ਤਿਸ ਕਰਮਾਉ। ਹੇ ਭਾਈ, ਜਿਸ ਪੁਰਖ ਨੂੰ ਸੱਚੇ ਸਤਿਗੁਰੂ ਜੀ ਮਿਲ ਜਾਂਦੇ ਆ, ਉਸ ਪੁਰਖ ਦੇ ਕਰਮਾਊ ਕਰਮ ਪੂਰਨ ਸਮਝੋ। ਤਿਸ ਬਿਨ ਘੜੀ ਨ ਜੀਵੀਐ ਭਾਈ, ਸਰਬ ਕਲਾ ਭਰਪੂਰ। ਹੇ ਭਾਈ, ਜਿਹੜਾ ਪਰਮੇਸ਼ਰ ਸਾਰੀਆਂ ਕਲਾ ਸ਼ਕਤੀਆਂ ਕਰਕੇ ਲਬਾ ਲਬ ਭਰਿਆ ਹੋਇਆ ਹੈ, ਉਸ waheguru ਤੋਂ ਬਗੈਰ ਇੱਕ ਘੜੀ ਜਿੰਨਾ ਚਿਰ ਵੀ ਜਿਉਂਦੇ ਨਹੀਂ ਰਹਿ ਸਕੀਦਾ। ਸਾਸ ਗਿਰਾਸ ਨ ਵਿਸਰੈ ਭਾਈ, ਪੇਖੋ ਸਦਾ ਹਜੂਰ। ਹੇ ਭਾਈ, ਸਵਾਸ ਦੇ ਆਉਂਦਿਆਂ, ਗਿਰਾਸ ਗਿਰਾਹੀ ਖਾਂਦਿਆਂ, ਸਾਹ ਬਾਹਰ ਨੂੰ ਲੈਂਦਿਆਂ ਤੇ ਅੰਦਰ ਨੂੰ ਗਿਰਾਸ ਗਰਸਦਿਆਂ ਹੋਇਆਂ ਕਦੇ ਵੀ waheguru ਭੁੱਲਣਾ ਨਹੀਂ ਚਾਹੀਦਾ। ਹਮੇਸ਼ਾ ਹਜੂਰ ਨੇੜੇ ਤੋਂ ਨੇੜੇ ਵੇਖਣਾ ਕਰੋ। ਸਾਧੂ ਸੰਗ ਮਿਲਾਇਆ ਭਾਈ, ਸਰਬ ਰਹਿਆ ਭਰਪੂਰ। ਹੇ ਭਾਈ, ਜਿਨ੍ਹਾਂ ਨੂੰ ਸਤਿਗੁਰਾਂ ਨੇ ਸ੍ਰੇਸ਼ਟ ਜਨਾਂ ਦੀ ਸੰਗਤ ਵਿੱਚ ਮਿਲਾ ਦਿੱਤਾ ਹੈ, ਉਹਨਾਂ ਨੂੰ ਇਹ ਸਾਖਿਆਤਤਾ ਹੋਈ ਹੈ ਕਿ ਪਰਮੇਸ਼ਰ ਸਾਰੇ ਭਰਪੂਰ ਲਬਾਲਬ ਵਿਆਪਕ ਹੋ ਰਿਹਾ ਹੈ। ਜਿਨ੍ਹਾਂ ਪ੍ਰੀਤ ਨ ਲੱਗੀਆ ਭਾਈ, ਸੇ ਨਿਤ ਨਿਤ ਮਰਦੇ ਝੂਰ। ਹੇ ਭਾਈ, ਜਿਨ੍ਹਾਂ ਦੀ ਸਤਸੰਗਤ ਦੇ ਪ੍ਰਤਾਪ ਨੂੰ ਸੁਣ ਕੇ ਅਜੇ ਵੀ ਪ੍ਰਭੂ ਨਾਮ ਨਾਲ ਪ੍ਰੀਤੀ ਨਹੀਂ ਨਾ ਲੱਗੀ, ਉਹ ਨਿਤਾ ਪ੍ਰਤੀ ਅਗਿਆਨ ਵਿਕਾਰਾਂ ਆਦਿ ਦੇ ਝੋਰਿਆਂ ਵਿੱਚ ਝੁਰ ਝੁਰ ਕੇ ਮਰਦੇ ਆ। ਅੰਚਲ ਲਾਇ ਤਰਾਇਆ ਭਾਈ, ਭੌਜਲ ਦੁਖ ਸੰਸਾਰ। ਹੇ ਭਾਈ, ਜਿਨ੍ਹਾਂ ਪੁਰਖਾਂ ਨੂੰ ਪਰਮੇਸ਼ਰ ਨੇ ਆਪਣੇ ਸ਼ਰਨ ਰੂਪੀ ਨਾਮ ਰੂਪੀ ਪੱਲੇ ਨਾਲ ਲਗਾ ਕੇ ਜੰਮਣ ਮਰਨ ਦੇ ਦੁੱਖ ਰੂਪ ਭੌਜਲ ਭਉ ਭੈਦਾਇਕ ਜਲ ਪਾਣੀ ਨਾਲ ਭਰੇ ਸੰਸਾਰ ਸਮੁੰਦਰ ਤੋਂ ਤਾਰਨਾ ਕੀਤਾ ਹੈ। ਕਰ ਕਿਰਪਾ ਨਦਰ ਨਿਹਾਲਿਆ ਭਾਈ, ਕੀ ਤੋਨ ਅੰਗ ਅਪਾਰ।
ਹੇ ਭਾਈ, ਜਿਨ੍ਹਾਂ ਵੱਲ ਸਤਿਗੁਰਾਂ ਨੇ, ਪਰਮੇਸ਼ਰ ਨੇ ਕਿਰਪਾ ਦਇਆ ਦੀ ਦ੍ਰਿਸ਼ਟੀ ਨਜ਼ਰ ਕਰਕੇ ਨਿਹਾਲਿਆ ਦੇਖਿਆ ਹੈ, ਉਹਨਾਂ ਦਾ ਅਪਾਰ ਪਾਰਾਵਾਰ ਤੋਂ ਰਹਿਤ ਪਰਮੇਸ਼ਰ ਨੇ ਸਾਰਾ ਅੰਗ ਪੱਖ ਕੀਤਾ ਹੈ। ਮਨ ਤਨ ਸੀਤਲ ਹੋਇਆ ਭਾਈ, ਭੋਜਨ ਨਾਮ ਆਧਾਰ। ਹੇ ਭਾਈ, ਉਹਨਾਂ ਦਾ ਮਨ ਵਿਸ਼ਿਆਂ ਦੀ ਵਾਸ਼ਨਾ ਵੱਲੋਂ ਤੇ ਤਨ ਸਰੀਰ ਦੁਨੀਆਂ ਦੇ ਵੈਰ ਵਿਰੋਧ ਵੱਲੋਂ ਹਟ ਕੇ ਸ਼ਾਂਤ ਹੋ ਗਿਆ ਹੈ ਅਤੇ ਉਹ ਨਾਮ ਰੂਪੀ ਭੋਜਨ ਦੇ ਆਧਾਰ ਆਸਰੇ ਕਰਕੇ ਹੀ ਤ੍ਰਿਪਤ ਰਹਿੰਦੇ ਹਨ। ਨਾਨਕ ਤਿਸ ਸਰਣਾਗਤੀ ਭਾਈ, ਜੇ ਕਿਲਬਿਖ ਕਾਟਣ ਹਾਰ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਉਸ waheguru ਦੀ ਸ਼ਰਨ ਪ੍ਰਾਪਤ ਕਰੋ ਜਿਹੜਾ ਸਾਰੇ ਕਿਲਬਿਖ ਪਾਪਾਂ ਨੂੰ ਕਾਟਣ ਹਾਰ, ਕੱਟਣ ਵਾਲਾ ਹੈ। Waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।